ਕੀਮਤ ਪਾਏ ਨਾ ਕਹਿਆ ਜਾਏ।
ਗੁਰਦੁਆਰਾ ਸਾਹਿਬ ਦੇਖ ਕੇ ਮਨ ਕਰ ਰਿਹਾ ਕਿ ਜਾ ਕੇ ਬੈਠ ਕੇ ਸ਼ਾਂਤੀ ਦੇ ਨਾਲ ਮੈਂ ਪਾਠ ਕਰਾਂ ਇੱਥੇ ਸੱਚੀ।
ਵੱਡੇ ਮੇਰੇ ਸਾਹਿਬਾ ਕਹਿਆ ਜਾਏ, ਕਹਿਣ ਵਾਲੇ ਤੇਰੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ, ਗਹਿਰ ਗੰਭੀਰਾ ਗੁਣੀ ਗਹੀਰਾ, ਕੋਇ ਨਾ ਜਾਣੈ ਤੇਰਾ ਕੇਤਾ ਕੇਵਡ ਚੀਰਾ। ਰਹਾਉ। ਸਭ ਸੁਰਤੀ
ਤੁਮਰੀ ਸਰਨ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ।
ਹੈਲੋ एवਰੀਵਨ, ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਘੈਂਟ ਹੋਵੋਗੇ ਤੇ ਜਿੱਦਾਂ ਅਸੀਂ ਛੁੱਟੀਆਂ ਮਨਾ ਰਹੇ ਹਾਂ, ਪੂਰੀਆਂ ਇੰਜੋਏ ਕਰ ਰਹੇ ਹਾਂ, ਇੱਦਾਂ ਤੁਸੀਂ ਵੀ ਇੰਜੋਏ ਕਰਦੇ ਹੋਵੋਗੇ। ਤੇ ਟਾਈਮ ਹੋ ਗਿਆ ਜੀ 8 ਵਜੇ ਦਾ ਤੇ ਅੱਜ ਮੈਂ ਬਣਾਈ ਹੈ ਆਲੂ ਟਮਾਟਰ ਦੀ ਸਬਜ਼ੀ। ਮਤਲਬ ਆਲੂ ਉਬਾਲ ਕੇ ਸਬਜ਼ੀ ਅੱਜ ਬਣਾਈ ਹੈ। ਟਮਾਟਰ ਉਹਨਾਂ 'ਚ ਜ਼ਿਆਦਾ ਰੱਖਿਆ, ਖੱਟੀ ਖੱਟੀ ਜਿਹੀ ਲੱਗ ਰਹੀ ਹੈ, ਬੜੀ ਘੈਂਟ ਲੱਗ ਰਹੀ ਹੈ, ਬੜੀ ਟੇਸਟੀ ਲੱਗ ਰਹੀ ਹੈ ਮੈਨੂੰ। ਤੇ ਇਸ ਨਾਲ ਕੜਿੱਕੀ ਲਾਈ ਸੀਗੀ, ਚੂਹਾ ਉਹਦੇ 'ਚ ਫਸ ਚੁੱਕਿਆ ਹੈ। ਤੇ ਮੈਂ ਚੂਹੇ ਨੂੰ ਨਾ, ਕਿਉਂਕਿ ਮੈਂ ਬਾਹਰ ਹਨੇਰਾ ਪੈ ਗਿਆ, ਭਾਜੀ ਹੁਣੀ ਘਰੇ ਨਹੀਂ ਹੈਗੇ, ਤੇ ਉਹ ਵਿਚਾਰਾ ਅਜੇ ਕੜਿੱਕੀ 'ਚ ਹੀ ਬੈਠਾ ਹੈ। ਮੇਰੇ ਕਮਰੇ 'ਚ ਸੀਗਾ ਚੂਹਾ। ਤੇ ਮੈਂ ਸੋਚਦੀ ਹਾਂ ਮੈਂ ਉਹਨੂੰ ਥੋੜ੍ਹੀਆਂ ਜਿਹੀਆਂ ਆਹ ਫੁੱਲੀਆਂ ਜਿਹੀਆਂ ਪਈਆਂ ਨੇ, ਇਹਨੂੰ ਪਾ ਕੇ ਆਵਾਂ ਵਿਚਾਰੇ ਨੂੰ, ਕਿਉਂਕਿ ਵਿੱਚ ਟਕ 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 ਕਰ ਰਿਹਾ ਤੇ ਮੈਨੂੰ ਐਂ ਹੋ ਰਿਹਾ ਕਿਤੇ ਇਹਨੂੰ ਭੁੱਖ ਨਾ ਲੱਗੀ ਹੋਵੇ ਵਿਚਾਰੇ ਨੂੰ। ਕਿਉਂ ਕਿਸੇ ਨੂੰ ਭੁੱਖਾ ਮਾਰਨਾ ਹੈ ਨਾ, ਵਿਚਾਰੇ ਨਿੱਕੇ ਜਿਹੇ ਜੀਅ ਨੂੰ। ਅਰੇ ਕਿੱਧਰ ਹੈ ਰੇ? ਲੈ। ਲਓ ਜੀ। ਲੁੱਕ ਕੇ ਬੈਠਾ, ਡਰ ਕੇ ਬੈਠਾ ਹੋਇਆ ਉਹ ਵਿਚਾਰਾ। ਉਹਨੂੰ ਐਂ ਕਿਤੇ ਮੈਨੂੰ ਮਾਰ ਨਾ ਦੇਣ, ਬਟ ਕੋਈ ਨਹੀਂ, ਇਹਨੂੰ ਸੇਫਲੀ ਅਸੀਂ ਛੱਡ ਕੇ ਆਵਾਂਗੇ ਸਾਈਡ ਤੇ ਕਿਤੇ, ਜਿੱਥੇ ਇਹਦੀ ਜਾਨ ਵੀ ਬਚ ਜੇ ਤੇ ਸਾਡਾ ਨੁਕਸਾਨ ਹੋਣੋਂ ਵੀ ਬਚ ਜਾਵੇ। ਚਲੋ ਜੀ, ਹੁਣ ਆਪਾਂ ਫੁਲਕੇ ਬਣਾਉਂਦੇ ਹਾਂ। ਸਬਜ਼ੀ ਮੈਂ ਬਣਾ ਕੇ ਰੱਖਤੀ ਆ। ਅਮਨ ਹੋਰਾਂ ਨੂੰ ਫੋਨ ਕਰਦੀ ਹਾਂ ਕਦੋਂ ਕੁ ਤੱਕ ਆਉਣਾ, ਤੇ ਮੈਂ ਫੁਲਕੇ ਬਣਾ ਕੇ ਰੱਖ ਦਿੰਦੀ ਹਾਂ। ਬਸ ਫਿਰ ਉਹ ਆਉਣਗੇ, ਫਿਰ ਹੀ ਆਪਾਂ ਰੋਟੀ ਖਾਵਾਂਗੇ। ਜਿੱਦਣ ਦੀ ਮੈਂ ਡਾਈਟਿੰਗ ਤੇ ਆ ਤੇ ਅਮਨ ਹੋਰੀ ਇਹੋ ਜਿਹੀਆਂ ਚੀਜ਼ਾਂ ਲੈ ਲੈ ਕੇ ਆਉਂਦੇ ਖਾਣ ਵਾਸਤੇ। ਆ ਦੇਖੋ ਤੇ ਆਹ ਦੇਖੋ, ਹੁਣ ਬੰਦਾ ਸਾਹਮਣੇ ਦੇਖ ਕੇ ਯਾਰ ਕੀ ਕਰੇ। ਇਹ ਹੈਗੀ ਹੈ ਗੁਜੀਆ, ਆਹ ਹੈਗੀ ਹੈ ਦੇਖੋ ਗੁਜੀਆ। ਹੁਣ ਇਹਨੂੰ ਦੇਖ ਕੇ ਦੱਸ ਬੰਦਾ ਡਾਈਟਿੰਗ ਕਰ ਲੂ? ਕਿਉਂ ਤੁਸੀਂ ਮੇਰੇ ਦੁਸ਼ਮਣ ਬਣੇ ਹੋਏ ਹੋ?
ਆਪਣੇ ਦੁਸ਼ਮਣ।
ਜਦੋਂ ਕਹਿੰਦੇ ਆਪਣੇ ਹੀ ਦੁਸ਼ਮਣ ਬਣ ਜਾਣ, ਘਰ ਦੇ ਦੁਸ਼ਮਣ ਬਣ ਜਾਣ।
ਉਹ ਅਮਨ ਉਹ ਗੱਲ ਕਰਤੀ ਕਿ ਕਹਿੰਦੇ हमें तो अपनों ने इतना लूटा ਨਾ, गैरों ने इतना लूटा, इतना लूटा ਕਿ अपनों ने इतना लूटा। ਜਿਹੜੀ ਇੰਸਟਾਗ੍ਰਾਮ ਤੇ ਸ਼ਾਇਰੀ ਸੀਗੇ, अपनों ने इतना लूटा, इतना लूटा, इतना लूटा, गैरों को ਟਾਈਮ ਹੀ ਨਹੀਂ ਮਿਲਾ।
ਹਾਂ, ਆਪਣੇ ਲੁੱਟ ਲਿਆ।
ਉਹ ਕੰਮ ਕਰ ਲਿਆ ਸੱਚੀ।
ਕੀ ਕਰਨਾ ਹੁੰਦਾ।
ਤੇ ਉਹ ਚੂਹੀ ਚਾਕੜ ਇੰਨੀ ਹੈ, ਉਹਨੂੰ ਮੈਂ ਫੁੱਲੀਆਂ ਪਾਈਆਂ, ਮਾਂ ਦੀ ਧੀ ਨੇ ਖਾਧੀਆਂ ਨਹੀਂ ਉਹਨੇ। ਸਬਜ਼ੀ ਕਿੱਦਾਂ ਬਣੀ ਅੱਜ? ਨਵੇਂ ਸਟਾਈਲ ਨਾਲ ਬਣਾਈ ਮੈਂ ਸਬਜ਼ੀ।
ਉਹਨਾਂ ਚੱਲ ਕੀ ਕੀਤਾ?
ਇਹ ਨਹੀਂ ਦੱਸਣਾ, ਤਾਰੀਫ ਨਹੀਂ ਕਰਨੀ ਵੀ ਹਾਂ ਕਿੱਦਾਂ ਬਣੀ ਨਾ। ਕਿੱਦਾਂ ਬਣੀ ਦੱਸ।
ਨਹੀਂ, ਨਵਾਂ ਸਟਾਈਲ ਦੱਸ ਕਿੱਦਾਂ ਕੀਤਾ ਸੀ, ਲੱਤਾਂ ਬਾਹਾਂ ਸਿਰ ਸਾਹ ਕੀਤਾ ਸੀ।
ਨਵਾਂ ਸਟਾਈਲ ਇਹ ਕਿ ਬੱਤੀ ਨਹੀਂ ਆਉਂਦੀ, ਮਿਕਸੀ ਉੱਥੋਂ ਚੁੱਕ ਕੇ ਬੈੱਡ ਤੇ ਲਿਆ ਕੇ ਪਿਆਜ਼ ਗ੍ਰਾਈਂਡ ਕੀਤੇ
ਉਹ ਤਾਂ ਪਿਆਜ਼ ਗ੍ਰਾਈਂਡ ਕੀਤਾ, ਨਵਾਂ ਸਟਾਈਲ ਕਿਹੜਾ ਸੀਗਾ?
ਤੇ ਟਮਾਟਰ ਜ਼ਿਆਦਾ ਪਾਏ।
ਉਹ ਲੱਗ ਗਏ ਖਾਣ, ਤੇਰਾ ਕਹਿਣਾ ਮੰਨ ਲਈ ਉਹਨੇ।
ਮੰਨ ਲਿਆ, ਸਹੀ ਗੱਲ ਹੈ। ਉਹਨੂੰ ਐ ਫੀਲ ਹੋਇਆ ਵੀ ਗਗਨ ਨੇ ਮੈਨੂੰ ਫੁੱਲੀਆਂ ਪਾਈਆਂ ਇੰਨੀ ਮਿਹਨਤ ਨਾਲ ਤੇ ਮੈਂ ਖਾ ਲਵਾਂ ਹੁਣ। ਤੇ ਮੈਂ ਵੀ ਗੁਜੀਆ ਖਾ ਕੇ ਵੇਖਾਂ ਵੀ ਕਿਹੋ ਜਿਹੀ ਹੈ। ਵੇ ਦਮੂ, ਤੂੰ ਸ਼ਰਟ ਪਾ ਕੇ ਹੋਰ ਹੀ ਕੁਝ ਲੱਗ ਰਹੀ ਹੈ ਮੰਗਤੀ ਜੀ।
ਕਰਵਾਵਾਂ ਸੀ ਸੈੱਟ ਬੈਠ ਕੇ।
ਹਾਂ ਹਾਂ, ਮੈਂ ਹੀ ਕਰਵਾਨੀ ਆ, ਮੇਰਾ ਸਾਥੀ ਮਿਲ ਗਿਆ ਮੈਨੂੰ ਨਾਲ ਕੰਮ ਕਰਨ ਵਾਸਤੇ। ਹੈ ਦਮੂ, ਜਿੰਨੀਆਂ ਆਹ ਛੁੱਟੀਆਂ ਬੇਕਾਰ ਨੇ, ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹੀਆਂ ਛੁੱਟੀਆਂ ਬੇਕਾਰ ਲੰਘੀਆਂ ਸਾਡੀਆਂ। ਇੰਨੀਆਂ ਬੇਕਾਰ ਛੁੱਟੀਆਂ, ਇੰਨੀਆਂ ਬੇਕਾਰ ਛੁੱਟੀਆਂ।
ਜ਼ਿਆਦਾ ਬੇਕਾਰ ਆ। ਸਾਨੂੰ ਕੋਈ ਲੈ
ਤੇ ਮੈਂ ਅੱਜ ਕੋਈ ਲਿਪਸਟਿਕ ਕੁਛ ਨਹੀਂ ਲਾਇਆ ਹੈਗਾ, ਜਿਹੋ ਜਿਹਾ ਬੂਥਾ ਹੈਗਾ ਆ ਉਹੋ ਜਿਹਾ ਮੂੰਹ ਲੈ ਕੇ ਆਪਾਂ ਵੀਡੀਓ ਬਣਾ ਰਹੇ ਹਾਂ। ਤੇ 2 ਦਿਨ ਵਲੌਗ ਨਹੀਂ ਆਇਆ, ਉਹਦਾ ਕਾਰਨ ਸੀਗਾ ਬਹੁਤ ਵੱਡਾ। ਤੁਹਾਡੇ ਵਾਸਤੇ ਨਹੀਂ ਹੋ ਸਕਦਾ, ਮੇਰੇ ਵਾਸਤੇ ਵੱਡਾ।
ਫੋਨ ਲਾਓ ਜਲਦੀ ਸੇ ਹੋਈ ਹੈ।
ਕਿਉਂ, ਕੀ ਹੋ ਗਿਆ?
ਆਦੀਵਾਸੀ ਤੇਲ।
ਅੱਛਾ ਜੀ, ਲੈ ਦਿਖਾ ਫਤਿਹ, ਇੱਧਰ ਦਿਖਾ।
ਸੋਨੂੰ ਮਨ ਜਲਦੀ ਫੋਨ ਲਾਓ।
ਤੇ ਆਹ ਲਓ ਜੀ, ਭਾਜੀ ਨੇ ਵੀ ਆਦੀਵਾਸੀ ਤੇਲ ਮੰਗਾ ਲਿਆ। ਮੈਨੂੰ ਸਮਝ ਨਹੀਂ ਆਉਂਦੀ, ਭਾਜੀ ਪੱਗ ਬੰਨ੍ਹਦੇ, ਭਾਜੀ ਨੇ ਆਦੀਵਾਸੀ ਤੇਲ ਮੰਗਾ ਕੇ ਕੀ ਕਰਨਾ ਹੈ ਦੱਸ?
ਹਮਾਰੇ ਪਾਪਾ ਅਵਤਾਰ ਬਾਬਾ।
ਉਹੀ ਫਾਲਤੂ ਪੈਸੇ। ਆ ਦੇਖ, ਫਤਿਹ ਕਹਿੰਦਾ ਅਵਤਾਰ ਬਾਪਾ ਦੀ ਫੋਟੋ ਇਹ। ਜਾ ਤੂੰ ਸੋਨੂ ਮੰਮਾ ਨੂੰ ਵੀਡੀਓ ਕਾਲ ਲਾ ਕੇ ਉੱਧਰ ਦੂਜੇ ਕਮਰੇ 'ਚ ਦਿਖਾ ਦੇ ਜਾ, ਮੈਨੂੰ ਤੇ ਦੀਦੀ ਨੇ ਇੱਧਰ ਕੰਮ ਕਰਨ ਦੇ।
ਅਮਾ। ਹਾਂ, ਆ ਅਰੇ ਫੋਨ ਤੇ।
ਤੇ ਲਓ ਜੀ, ਗੱਦੇ ਅਸੀਂ ਸੈੱਟ ਕਰਤੇ ਕਿਉਂਕਿ ਰਾਤੀ ਦੀਦੀ ਹੁਣੀ ਆਏ ਸੀ ਤੇ ਅਸੀਂ ਸਾਰੇ ਜਣੇ ਇੱਧਰ ਹੀ ਪਏ ਸੀਗੇ ਇੱਕ ਰੂਮ 'ਚ ਹੀ। ਇੱਧਰ ਦੇਖੋ ਪਿਆਰ ਹੋ ਰਿਹਾ ਤੇ ਫਤਿਹ ਸਿੰਘ ਜੀ ਨਾ ਉੱਠ ਕੇ ਸੋਨੂ ਮੰਮਾ ਨੂੰ ਫੋਨ ਲਾ ਰਹੇ। ਫਤਿਹ ਸਿੰਘ, ਆਪਣਾ ਜੂੜਾ ਤਾਂ ਸੈੱਟ ਕਰ ਲੈ। ਦਮੂ, ਪਿੱਲੋ ਰੱਖ ਪੁੱਤ ਸਾਰੇ ਇੱਥੇ ਤੇ ਆਪਾਂ ਬੈੱਡ ਸ਼ੀਟ ਸੈੱਟ ਕਰੀਏ, ਠੀਕ ਹੈ। ਤੇ ਹਾਂਜੀ, ਮੇਰਾ ਕਾਰਨ ਵਿੱਚ ਰਹਿ ਗਿਆ, ਉਧਰੋਂ ਫਤਿਹ ਆ ਗਿਆ ਸੀਗਾ। ਦਮੂ ਦੇਖੀ, ਮੇਰੀ ਆਹ ਚੀਜ਼ ਤਾਂ ਨਹੀਂ ਆ ਰਹੀ। ਤੇ ਉਹ ਇਹ ਸੀਗਾ ਕਿ ਸਾਨੂੰ ਜਿਹੜੀ ਡੇਟ ਮਿਲਣੀ ਸੀਗੀ ਅਪਾਇੰਟਮੈਂਟ ਦੀ, ਉਹ ਮਿਲੀ ਹੈ ਨਵੰਬਰ ਮਹੀਨੇ ਦੀ, ਤੇ ਮਤਲਬ ਬਹੁਤ ਲੇਟ ਹੋ ਗਿਆ, ਘੱਟੋ ਘੱਟ 8-9 ਮਹੀਨੇ ਜਿਹੜਾ ਪ੍ਰੋਸੈਸ ਹੈਗਾ ਆ ਉਹ ਗਾਂਹ ਪੈ ਗਿਆ। ਸੋ ਕੋਈ ਗੱਲ ਨਹੀਂ ਜੀ, ਸਾਰਿਆਂ ਵਾਸਤੇ ਇਹ ਗੱਲ ਵੱਡੀ ਨਹੀਂ ਹੁੰਦੀ ਹਨਾ। ਕਹਿੰਦੇ ਹੁੰਦੇ ਨੇ ਜਿਹਦੇ ਤੇ ਬੀਤਦੀ ਹੁੰਦੀ ਉਹਨੂੰ ਪਤਾ ਹੁੰਦਾ, ਉਹੀ ਬੰਦਾ ਫੀਲ ਕਰ ਸਕਦਾ, ਦੂਜੇ ਨੂੰ ਕਿਸੇ ਨੂੰ ਕੋਈ ਮਤਲਬ ਨਹੀਂ ਹੁੰਦਾ ਹੈਗਾ ਕਿ ਕੋਈ ਦੁਖੀ ਹੈ ਕਿ ਕੋਈ ਖੁਸ਼ ਹੈ। ਦਮੂ, ਮੈਂ ਸਹੀ ਕਰ ਰਹੀ ਹਾਂ? ਹੈ ਦਮੂ?
ਸਹੀ ਗੱਲ ਆ।
ਹਨਾ, ਐਵੇਂ ਥੋੜੀ ਲਿਖਿਆ ਹੋਇਆ ਕਿ ਜਿਸ ਤਨ ਲਾਗੇ ਸੋ ਤਨ ਜਾਣੇ, ਹਨਾ।
ਹੋਰ।
ਤੇ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ ਜੀ।
ਇਸ ਚੱਕਰ 'ਚ 2 ਦਿਨ ਵੀਡੀਓਜ਼ ਨਹੀਂ ਆਈਆਂ ਹੈਗੀਆਂ, ਜੀ ਨਹੀਂ ਕੀਤਾ ਹੈਗਾ ਕੁਝ ਵੀ ਕਰਨ ਦਾ ਤੇ ਹੁਣ ਵੀ ਨਹੀਂ ਜੀ ਕੀਤਾ। But thank you so much ਸ਼ੈਲੀ ਦੀਦੀ ਦਾ। ਉਹਨਾਂ ਨੇ ਕੱਲ, ਮੈਨੂੰ ਇਹ ਹੈਰਾਨੀ ਹੋ ਰਹੀ ਹੈ ਕਿ ਕੱਲ ਸਪੈਸ਼ਲ ਉਹਨਾਂ ਨੇ ਬ੍ਰੇਕ ਲੈ ਕੇ 15 ਮਿੰਟਾਂ ਦੀ, ਕਹਿੰਦੇ ਮੈਂ ਕਿਹਾ ਕਿ ਆਪਣੀ ਬੇਟੀ ਨਾਲ ਗੱਲ ਕਰਨੀ ਮੈਂ, ਤੇ ਉਹਨਾਂ ਨੇ ਘੱਟੋ ਘੱਟ ਮੇਰੇ ਨਾਲ 15-20 ਮਿੰਟ ਗੱਲ ਕੀਤੀ ਤੇ ਇੰਨੀਆਂ ਸੋਹਣੀਆਂ ਉਹਨਾਂ ਨੇ ਮੇਰੇ ਨਾਲ ਗੱਲਾਂ ਕੀਤੀਆਂ ਕਿ ਮੈਂ ਦੱਸ ਨਹੀਂ ਸਕਦੀ। ਅੱਜ ਕੱਲ੍ਹ ਹਨਾ ਕੋਈ ਨਹੀਂ ਤਾਂ ਆਪਣਾ ਭੈਣ ਭਰਾ ਵੀ ਨਹੀਂ ਕਰਦਾ ਹੈਗਾ, ਤੇ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਮੈਨੂੰ ਸਮਝਾਇਆ, ਮਤਲਬ ਆਪਣੇ ਬੱਚਿਆਂ ਵਾਂਗਰਾਂ ਮੈਂ ਕਹਿ ਸਕਦੀ ਹਾਂ। ਤੇ ਮੇਰਾ ਨੇਚਰ ਇਹੋ ਜਿਹਾ, ਮੇਰੇ ਤੋਂ ਨਾ ਖੁੱਲ੍ਹ ਕੇ ਕਿਸੇ ਦੇ ਨਾਲ ਗੱਲ ਨਹੀਂ ਹੁੰਦੀ ਹੈਗੀ। ਮੈਂ ਸਿਰਫ ਉਹਨਾਂ ਦੀਆਂ ਗੱਲਾਂ ਸੁਣਦੀ ਪਈ ਸੀ। ਈਵਨ ਮੈਂ ਉਹਨਾਂ ਨੂੰ ਖੁੱਲ੍ਹ ਕੇ ਨਾ ਮਤਲਬ thank you ਵੀ ਨਹੀਂ ਕਰ ਪਾਈ ਕਿ ਅੱਜ ਕੱਲ੍ਹ ਦੇ ਟਾਈਮ 'ਚ ਕਿਸੇ ਤੋਂ ਇੰਨਾ ਪਿਆਰ ਮਿਲਣਾ ਮੈਨੂੰ ਲੱਗਦਾ ਬੜਾ, ਹਾਂ ਸਹੀ ਗੱਲ ਹੈ, ਦਮੂ ਕਹਿੰਦੀ ਅਸੰਭਵ ਹੈ, ਤੇ ਸਹੀ ਗੱਲ ਹੈ, ਸੰਭਵ ਹੈ।
ਅਸੰਭਵ।
ਤੇ ਹੋਰ ਮੈਂ ਕੀ ਕਹਾਂ, ਬਹੁਤ ਗੱਲਾਂ ਕਹਿਣ ਨੂੰ ਜੀ ਕਰ ਰਿਹਾ, ਬਟ it's okay. 2 ਦਿਨ ਬਾਅਦ ਇਹ ਵੀਡੀਓ ਪਾ ਰਹੀ ਹਾਂ ਤੇ ਪਤਾ ਨਹੀਂ ਕਿਉਂ ਫੇਰ ਉਹੀ ਪਹਿਲਾਂ ਵਾਲੀ ਨਰਵਸਨੈਸ ਫੀਲ ਹੋ ਰਹੀ ਹੈ। ਬਟ ਕੋਈ ਨਹੀਂ, ਇਹ ਇਸ਼ੂ ਕੋਈ ਜ਼ਿਆਦਾ ਵੱਡਾ ਇਸ਼ੂ ਨਹੀਂ ਹੈਗਾ ਦੂਸਰਿਆਂ ਵਾਸਤੇ, ਬਟ ਮੇਰੇ ਵਾਸਤੇ ਹੋ ਸਕਦਾ ਹੈ ਹਨਾ, ਕਿਉਂਕਿ ਸਾਰੀ ਦੁਨੀਆ ਹੀ ਬਾਹਰ ਗਈ ਹੈ।
ਨਰਵਸਨੈਸ।
ਮੈਂ ਕੋਈ ਇਕੱਲੀ ਨਹੀਂ ਹੈਗੀ ਕਿ ਜਿਹੜੀ ਇਹ ਪ੍ਰੋਬਲਮ ਫੇਸ ਕਰ ਰਹੀ ਹਾਂ। ਬਹੁਤ ਦੁਨੀਆ 4-4, 5-5 ਸਾਲ, 10-10 ਸਾਲ ਹੋ ਗਏ ਨੇ ਬੈਠੇ ਨੇ। ਠੀਕ ਹੈ, ਆਈ ਨੋ ਹੋ ਸਕਦਾ ਉਹਨਾਂ ਵਾਸਤੇ ਕੋਈ ਚੀਜ਼ ਜ਼ਿਆਦਾ ਵੱਡੀ ਨਾ ਹੋਵੇ, ਪਰ ਮੇਰੇ ਵਾਸਤੇ ਲਾ ਲਓ ਕਿ ਹੈਗੀ ਆ, ਨਹੀਂ ਵੀ ਹੈਗੀ ਆ। ਫਿਲਹਾਲ ਮੈਂ ਕੁਝ ਨਹੀਂ ਕਹਿ ਸਕਦੀ। ਮਤਲਬ ਮੈਂ 2 ਦਿਨ ਇਸੇ ਕਰਕੇ ਬ੍ਰੇਕ ਲਈ ਸੀਗੀ। ਦਮਨ ਪਤਾ ਨਹੀਂ ਕਿੱਧਰ ਲੱਗੀ ਹੋਈ ਹੈ।
ਮੈਂ ਰਿਮੂਵਰ ਉਤਾਰ ਰਹੀ ਹਾਂ।
ਕੀ ਕਰ ਰਹੀ ਹੈ?
Nail paint.
ਤੇ ਆਪਾਂ ਪਹਿਲਾਂ ਕੰਮ ਕਰ ਲਈਏ। ਤੇ ਬਾਕੀ ਖੈਰ ਕੋਈ ਗੱਲ ਨਹੀਂ ਜੀ, ਛੁੱਟੀਆਂ ਵੀ ਪਈਆਂ ਸੀਗੀਆਂ, ਆਪਾਂ ਕਿਤੇ ਗਏ ਵੀ ਨਹੀਂ ਹੈਗੇ, ਕੁਛ ਹੋ ਜਾਂਦਾ ਘਰੇ ਰਹਿ ਰਹਿ ਕੇ।
ਹਾਂਜੀ। ਹਾਂਜੀ।
ਹਾਂਜੀ,
ਤੁਹਾਡੇ ਫੋਨ ਚ ਐਵੇਂ ਹੋ ਸਕਦਾ ਹੈ, Hey Siri, on the torch.
On the torch ਨਹੀਂ ਹੁੰਦਾ।
ਆ ਦੇਖੋ ਤਾਂ ਗਈ। Hey Siri, off the torch. ਹੋ ਗਈ।
ਯੈਸ, ਹਾਂ ਸੱਚ, ਔਨ the torch. ਫਤਿਹ ਰਾਤੀ ਕਹਿ ਰਿਹਾ ਸੀ, ਹੇ ਸੀਰੀ ਟਾਰਚ ਦਾ ਔਨ, ਪੁੱਠਾ ਬੋਲਦਾ ਪਿਆ ਸੀ।
On the torch.
ਤੇ ਅੱਜ ਫਤਿਹ ਗਿਆ ਸੀਗਾ ਸੰਗਰੂਰ ਤੇ ਰਾਤ ਨੂੰ ਇਹ ਵਾਪਸ ਆਏ ਨੇ, ਤਾਂ ਕਰਕੇ ਕੁਝ ਫਤਿਹ ਕਰਕੇ ਵੀ ਜੀ ਕੀਤਾ ਕਿ ਆਪਾਂ ਵੀਡੀਓ ਬਣਾ ਲਈਏ।
ਦੀਦੀ, ਦੀਦੀ, ਉਹਨੂੰ ਖੜੇ ਹੋ। Hey Siri, on the torch.
ਹਾਂਜੀ, ਸ਼ਾਬਾਸ਼
ਮੈਂ ਤੇ ਤੂੰ
ਹੈਗਾ ਫਤਿਹ ਦਾ।
Please come here.
Please the.
Fateh, Fateh,
ਮੈਂ ਸੁਣਨਾ ਇਹਦਾ ਇੱਕ
ਫਤਿਹ, ਇਧਰ ਆ, ਚਲੋ ਹੋਮਵਰਕ ਕਰੋ ਆਪਣਾ।
ਇੱਕ, ਦੋ, ਹਾਂਜੀ। ਮੈਂ ਕਰਦਾ
ਮੈਨੂੰ ਕਿਉਂ ਕੰਮ ਮਾਰ ਰਿਹਾ?
ਹੋਮਵਰਕ ਦੇ ਨਾਂ ਤੇ ਤਾਂ ਰੋਣ ਹੀ ਲੱਗ ਜਾਂਦੇ ਨੇ।
ਮੈਂ ਤੇ ਕੁਝ ਕਹਿ ਰਿਹਾ।
ਨਹੀਂ, ਇਹ ਕੀ ਹੋ ਰਿਹਾ?
ਇਹ ਕਿਸਕਾ?
ਜਿੰਨੇ ਨੰਬਰ ਆ ਉਹਦੇ ਥੱਪੜ ਪੈਣਗੇ।
ਮੈਂ ਤੇਰੇ 10 10 ਲਿਆ।
ਅੱਛਾ, ਇਹਨਾਂ ਨੇ ਤੇਰੇ ਹੀ ਮਾਰਨੇ ਨੇ।
ਇੱਕ, ਦੋ,
ਫਿਰ ਨੀਂਦ ਵੀ ਇੱਕ, ਫਿਰ ਹੌਲੀ ਹੌਲੀ ਮਾਰਾਂਗੇ।
ਦੋ, ਤਿੰਨ, ਚਾਰ,
ਉਹ ਬਣਾ ਦੇ।
ਇੱਕ।
ਪੰਜ।
6, 7, 8, 9, 10।
ਫਤਿਹ, ਸ਼ਾਮ ਨੂੰ ਪੂਲ ਤਾਂ ਹੀ ਦਊਂਗੀ ਜਾਂ ਜੇ ਤੁਸੀਂ ਕੰਮ ਕਰੋ। ਚਲੋ ਠੀਕ ਹੈ ਫਿਰ। ਰਮਨ, ਆਹ ਦੇਖੋ ਛੁੱਟੀਆਂ ਮਨਾਈਆਂ ਜਾ ਰਹੀਆਂ ਨੇ। ਕਿੰਨਾ ਕਿੰਨਾ ਦੇ ਘਰੇ ਇਦਾਂ ਛੁੱਟੀਆਂ ਮਨਾਈਆਂ ਜਾਂਦੀਆਂ। ਆਹ ਦੇਖੋ।
ਪੜ੍ਹਾਈ, ਪੜ੍ਹਾਈ, ਛੁੱਟੀ।
ਫੋਕਸ, ਹੇਅਰ ਸਟਾਈਲ ਤੇ ਫੋਕਸ ਕਰੋ ਜਰਾ। ਹੇਅਰ ਸਟਾਈਲ ਦੇਖੋ, ਕਿੰਨਾ ਸੋਹਣਾ ਤਰੀਕਾ ਛੁੱਟੀਆਂ ਮਨਾਉਣ ਦਾ।
ਬੇਬੀ ਗੋਲਨ ਨੀ।
ਬਹੁਤ ਸੋਹਣਾ।
ਬੇਬੀ ਡੋਲ ਮੈਂ ਸੋਹਣੇ, ਓ ਬੇਬੀ ਢੋਲ ਮੈਂ।
ਵਾਲ ਹੋਰ ਖਿਲਾਰ ਲੈ ਜਰਾ ਚੰਗੀ ਤਰ੍ਹਾਂ। ਘੜੀਆਂ ਦੋ ਦੋ ਲਾਈਆਂ ਨੇ ਤੇ ਨਹਾਉਣ ਦਾ ਟਾਈਮ ਹੈ ਨਹੀਂ। ਫਤਿਹ, ਨਾ ਕਰ ਪੁੱਤ।
ਨਹੀਂ, ਨਹੀਂ।
ਫਤਿਹ, ਇੱਧਰ ਆਓ। ਦਬੂ, ਕੀ ਕਰ ਰਹੀ ਹੈ ਤੂੰ? ਸਕੂਲ 'ਚ ਕਿਹੜੀ ਘੜੀ ਲਾ ਕੇ ਜਾਣੀ, ਗ੍ਰੀਨ ਵਾਲੀ?
ਹਾਂਜੀ।
ਤੇ ਆਹ ਜਿਹੜਾ ਦੂਜਾ?
ਦੋਨੇ ਹੀ ਲੱਗ ਜਾਣੀ।
ਹਾਂ, ਦੋਨੋਂ ਲੱਗ ਜਾਇਆ ਕਰੋ, ਟਾਈਮ ਛੇਤੀ ਨਿਕਲ ਜਾ ਕਰੇਗਾ ਦੋ ਘੜੀਆਂ ਤੋਂ। ਆਹ ਦੇਖੋ ਫਤਿਹ ਕਿੱਦਾਂ ਪੰਗੇ ਲੈਂਦਾ ਦੀਦੀ ਨਾਲ। ਦੇਖੋ, ਰੋਟੀਆਂ ਖਾ ਕੇ ਗੱਦੇ ਆਪਣੇ ਤਿੰਨ ਇਕੱਠੇ ਕਰਕੇ ਇੱਥੇ ਲਾ ਲਏ ਨੇ ਤੇ ਹੁਣ ਲੱਗੇ ਹੋਏ ਨੇ ਤਿੰਨੇ ਜਾਣੇ ਬਸ। ਉਹ ਭਾਵੇਂ ਮਰ ਜੇ ਚੌਣਿਆ।
ਦੱਸ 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 ਦੱਸ।
ਮਾਰਨੀ ਕੁੜੀ ਹੈ।
ਹਾਂਜੀ, ਮਾਰਨੀ ਹੈ। ਹਾਂਜੀ। ਤੁਸੀਂ ਯਾਰ ਸਾਰਿਆਂ ਨੂੰ welcome to another vlog. ਜੀ ਸਾਰਿਆਂ ਨੂੰ welcome to another vlog. Share ਕਰ ਲਾਈਕ ਬਣਾਓ ਫਿਰ। ਇੱਧਰ ਹੈ ਮੇਰੀ ਮੰਮੀ, ਇੱਧਰ ਨੂੰ ਆਪਣੇ ਮੂੰਹ ਕੋਈ ਜਾਂਦਾ। ਤੇ ਮੁਝੇ
ਲਓ ਜੀ, ਉਹ ਲਿਆਓ ਮੈਂ ਲਾ ਦਾਂ ਯਾਰ।
ਇਹ ਉਹ ਨਾ।
ਉਹ ਤੁਹਾਨੂੰ ਕਹਿੰਦਾ ਮਰੂਤੀ ਚੋਰ, ਕਹਿੰਦਾ ਮਰੂਤੀ ਚੋਰ।
ਉਹ ਨਹੀਂ, ਮੋਤੀ ਚੂਰ।
ਅੱਛਾ, ਕਿੱਡੀ ਛੇਤੀ ਗੱਲ ਬਦਲੀ ਫਤਿਹ ਨੇ, ਦੇਖੀ ਹੈ ਫਤਿਹ? ਮੈਂ ਇਹਨਾਂ ਸਾਰਿਆਂ ਨੂੰ ਨਾ ਕਹਿ ਕਹਿ ਕੇ ਹਾਰ ਗਈ, ਪਰ ਇਹ ਮਾਂ ਦੇ ਪੁੱਤ ਉੱਠ ਨਹੀਂ ਤੇ ਪੂਰਾ ਆਪਣਾ ਛੁੱਟੀਆਂ ਜਿਹੜੀਆਂ ਨੇ ਬਿਨਾਂ ਨਹਾਤੇ ਉਹ ਇੰਜੋਏ ਕਰ ਰਹੇ ਨੇ। ਇੱਕ ਬੰਦਾ ਜਾ ਕੇ ਹੁਣ ਬੈੱਡ ਉੱਲੇ ਲੁੱਕ ਗਿਆ ਏ, ਇੱਕ ਬੰਦਾ ਤੌਲੀਏ ਨਾਲ ਮੂੰਹ ਛੁਪਾ ਰਿਹਾ। ਇਹੋ ਜਿਹੇ ਕੰਮ ਕਾਹਤੋਂ ਕਰਦੇ ਕਿ ਤੁਹਾਨੂੰ ਮੂੰਹ ਲੁਕਾਉਣਾ ਪੈ ਰਿਹਾ? ਆ ਗੱਦੇ ਦੇਖੋ, ਉੱਧਰੋਂ ਤਿੰਨ ਗੱਦੇ ਚੱਕ ਕੇ ਨਾ ਇਹਨਾਂ ਨੇ ਤੇ ਐ ਲਾਏ ਹੋਏ ਨੇ। ਪਰਨੀਤ, ਤੂੰ ਚਾਦਰ ਇਕੱਠੀ ਕਰ ਰਿਹਾ ਤੇ ਕੁੱਟ ਖਾਏਗਾ। ਤੇ ਆਪਾਂ ਤੁਹਾਨੂੰ ਦੱਸਤਾ ਜੀ ਕਿ 2 ਦਿਨ ਮੈਂ ਵੀਡੀਓ ਜਿਹੜੀ ਹੈਗੀ ਆ ਕਿਉਂ ਨਹੀਂ ਪਾਈ। ਤੇ ਅੱਜ ਮੈਂ ਜਿਹੜੀ ਵੀਡੀਓ ਪਾ ਰਹੀ ਹਾਂ, ਇਹ ਸਿਰਫ ਮੈਨੂੰ ਲੱਗਦਾ ਅਗਰ ਮੈਂ ਪਾ ਰਹੀ ਹਾਂ ਤਾਂ ਸਿਰਫ ਮੇਰੀ ਪਿਆਰੀ ਸ਼ੈਲੀ ਦੀਦੀ ਕਰਕੇ। ਤੇ ਦੀਦੀ, ਅੱਜ ਵਾਲੀ ਵੀਡੀਓ ਪਲੀਜ਼ ਤੁਸੀਂ ਵੀ ਮਿਸ ਨਾ ਕਰਿਓ ਜ਼ਰੂਰ, ਸਿਰਫ ਤੁਹਾਡੇ ਕਰਕੇ ਹੀ ਹੈ। ਤੇ ਬਾਕੀ ਅਗਰ ਤੁਹਾਨੂੰ ਵੀ ਲੱਗਦਾ ਹੁੰਦਾ ਨਾ ਕਿ ਲਾਈਫ 'ਚ ਕੁਝ ਬ੍ਰੇਕ ਡਾਊਨ ਹੋ ਰਿਹਾ ਜਾਂ ਕੁਝ ਸਟ੍ਰੈਸ ਹੋ ਰਿਹਾ, ਤਾਂ ਬ੍ਰੇਕ ਲੈ ਲਓ, ਕੋਈ ਚੱਕਰ ਨਹੀਂ ਹੈਗਾ।
ਵਲੌਗ ਨਹੀਂ ਬਣ ਰਿਹਾ।
ਦੋ ਕੁ ਦਿਨ ਆਪਣਾ ਟੈਨਸ਼ਨ ਫ੍ਰੀ ਰਹੋ, ਰਿਲੈਕਸ ਕਰੋ ਥੋੜਾ ਜਿਹਾ, ਉਸ ਤੋਂ ਬਾਅਦ ਆਪਣਾ ਫਿਰ ਰੀਸਟਾਰਟ ਕਰੋ। ਵੈਸੇ ਵੀ ਵਧੀਆ ਲੱਗਦਾ ਫਿਰ ਜਦੋਂ ਤੁਸੀਂ ਰੀਸਟਾਰਟ ਕਰਦੇ ਹੋ।
ਤੇ ਸਾਰੇ ਮੇਰੀ ਮੂੰਹ ਵੱਲ ਦੇਖ ਰਹੇ ਨੇ, ਪਰ ਮੇਰੀ ਗੱਲ ਕੋਈ ਨਹੀਂ ਮੰਨ ਰਿਹਾ। ਤੇ ਹੁਣ ਮੈਨੂੰ ਲੱਗਦਾ ਮੈਨੂੰ ਦੂਜੇ ਤਰੀਕੇ ਦੇ ਨਾਲ ਇਹਨਾਂ ਨੂੰ ਆਪਣੀ ਜਿਹੜੀ ਗੱਲ ਹੈਗੀ ਆ ਉਹ ਮਨਾਣੀ ਪੈਣੀ ਹੈ, ਕਿਉਂਕਿ ਇਹਨਾਂ ਨੇ ਇਦਾਂ ਉੱਠਣਾ ਨਹੀਂ ਹੈਗਾ, ਬਹੁਤ ਢੀਠ ਨੇ ਸਾਰੇ।
ਆਰਾਮ ਨਾਲ ਬੈਠੋ।
ਤੇ ਦਮਨ ਕਹਿੰਦੀ ਗੱਦੀ ਲਾ ਕੇ ਆਰਾਮ ਨਾਲ ਬੈਠੋ। ਦਮਨ, ਮੇਰਾ ਬੁਗਣਾ ਆ ਰਿਹਾ ਹੈ।
ਹਾਂਜੀ ਯਾਰ।
ਕੰਟੈਂਟ ਲੱਭੋ।
ਤੇ ਕੰਟੈਂਟ ਜੀ ਹੁਣ ਮੈਂ ਸੋਚ ਰਹੀ ਆ, ਫਿਲਹਾਲ ਅਜੇ ਮੈਂ ਰਿਸਰਚ ਕਰ ਰਹੀ ਆ, ਤੇ ਮੈਂ ਸੋਚਿਆ ਕਿ ਆਉਣ ਵਾਲੇ ਟਾਈਮ 'ਚ ਦੇਖਦੇ ਆ ਆਪਾਂ ਕੁਝ ਵਧੀਆ ਕਰਾਂਗੇ।
ये मेरे भाई है, ये मेरी दीदी है, यहाँ पर पानी होती है। ताकत है कुत्ते
ਵਲੌਗਿੰਗ ਦਾ ਥੋੜਾ ਜਿਹਾ ਸ਼ਾਇਦ ਮੈਂ ਤਰੀਕਾ ਚੇਂਜ ਕਰਾਂਗੀ।
ਅੱਜ ਨਾ ਕਰੀਏ
ਹੁਣ ਨਹੀਂ ਤਾਂ ਹੋ ਸਕਦਾ ਇਸ ਚੀਜ਼ ਨੂੰ ਟਾਈਮ ਲੱਗੂਗਾ। ਹੌਲੀ ਹੌਲੀ ਕੋਈ ਵੀ ਕੰਮ ਹੈ ਉਹ ਹੌਲੀ ਹੌਲੀ ਹੁੰਦਾ ਹੈ ਹਨਾ।
ਗੋਲ ਗੱਪੇ ਚੈਲੰਜ, ਗੋਲ ਗੱਪੇ ਚੈਲੰਜ,
ਪਰਨੀਤ ਕਹਿੰਦਾ ਅੱਜ ਗੋਲ ਗੱਪੇ ਚੈਲੰਜ ਕਰੀਏ, ਤੇ ਗੋਲ ਗੱਪੇ ਚੈਲੰਜ ਕਰਨ ਵਾਸਤੇ ਪਹਿਲਾਂ ਗੋਲ ਗੱਪੇ ਹੋਣੇ ਵੀ ਚਾਹੀਦੇ।
ਚੈਲੰਜ, ਚੈਲੰਜ।
ਜੇ ਮੰਮਾ ਹੋਣੀ ਗਏ ਮੰਗਵਾ ਲਿਓ, ਮੰਮਾ ਹੋਣੀ ਜਾਣਗੇ ਸੁਨਾਮ ਹੈ।
ਸ਼ਾਲੀ ਤੋਂ ਮਿਲ ਨਹੀਂ, ਸ਼ਾਲੀ ਤੋਂ ਮੈਂ ਲੈ ਆਉਂਗਾ। ਮੈਂ ਸ਼ਾਲੀ ਤੋਂ ਵਹੀ ਤਾਂ ਕਹਿੰਦਾ,
ਸ਼ਾਲੀ ਤੋਂ ਵਧੀਆ ਨਹੀਂ ਮਿਲਨੇ, ਮੰਮਾ ਨਾਲ ਤਾਂ ਮੰਗਵਾਵਾਂਗੇ।
ਮੰਮੀ ਵਕਤ ਲੱਗੂਗਾ ਫਿਰ,
ਹੈਂ,
ਵਕਤ ਲੱਗੇਗਾ।
ਵਕਤ ਕੰਜ਼ਿਊਮ ਹੋਊ।
ਵਕਤ, ਉਹ ਕਹਿੰਦੇ ਵਕਤ ਕੰਜ਼ਿਊਮ ਹੋਊਗਾ, ਤੇ ਵਕਤ ਕੰਜ਼ਿਊਮ ਨਹੀਂ ਹੋਣਾ ਚਾਹੀਦਾ।
ਹਾਏ ਵੇ।
ਬਾਕੀ ਇਟਸ ਓਕੇ, ਮੈਂ ਦੇਖਦੀ ਹਾਂ।
ਵਕਤ।
ਬਾਕੀ ਸਾਰੀ ਤੁਹਾਡੀ ਸਾਰਿਆਂ ਦੀ ਸਪੋਰਟ ਚਾਹੀਦੀ ਹੈ, ਤੁਹਾਡੇ ਸਾਰਿਆਂ ਦੇ ਸਾਥ ਸਦਕਾ ਹੀ ਜੋ ਵੀ ਹੈਗਾ ਮੈਂ ਅੱਗੇ ਕਰ ਪਾਵਾਂਗੀ।
ਤੇ ਭੁੱਖ ਲੱਗਣਾ।
ਤੇ ਬਾਕੀ ਲੈ ਅਸੀਂ ਅੱਗੇ ਦੇਖੋ ਕੀ ਕੀ ਬਣਦਾ ਆ। ਤੇ ਅੱਜ ਦਾ ਵਲੌਗ ਵੀ ਆਪਾਂ ਇੱਥੇ ਹੀ ਐਂਡ ਕਰਦੇ ਆ, ਕਿਉਂਕਿ ਮੈਂ ਇੱਧਰ ਹੁਣ ਚੱਕਣਾ ਡੰਡਾ, ਤੇ ਡੰਡਾ ਚੱਕ ਚੱਕ ਕੇ ਸਾਰੇ ਬੰਦੇ ਵਨ ਬਾਏ ਵਨ ਬਾਥਰੂਮ ਚ ਵਾੜਨੇ ਆ ਤਾਂ ਕਿ ਉਹ ਨਾ ਆਣ। ਤੇ ਆਹ ਕੁੜੀ ਕੰਮ ਵਾਲੀ ਸੱਦੀ ਹੋਈ, ਜਿਹਨੇ ਕਿੰਨੇ ਕੰਮ ਕਰਾਉਣਾ ਇਹਨੂੰ ਸੱਦ ਲਓ। ਫਤਿਹ, ਫਤਿਹ ਪੂਰਾ ਸ਼ੈਤਾਨੀਆਂ ਕਰ ਰਿਹਾ ਦੀਦੀ ਨਾਲ। ਤੇ ਚਲੋ ਜੀ, ਅੱਜ ਦਾ ਵਲੌਗ ਆਪਾਂ ਇੱਥੇ ਹੀ ਐਂਡ ਕਰਦੇ ਆ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਫਟਾਫਟ 10K ਜਿਹੜੇ ਹੈਗੇ ਨੇ ਉਹ ਕੰਪਲੀਟ ਕਰ ਦਿਓ।
ਨਕਸ਼।
ਤੇ ਹੁਣ ਤੁਹਾਨੂੰ ਆਪਾਂ ਮਿਲਾਂਗੇ ਕਿਸੇ ਨਵੇਂ ਵੀਡੀਓ ਦੇ ਨਾਲ, ਕਿਸੇ ਨਵੇਂ ਵਲੌਗ ਦੇ ਨਾਲ।
ਆਈ ਆਈ।
ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹ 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 ਵਾਹ। ਤੇ ਆਹ ਦੇਖੋ, ਆ ਨਾ ਫਤਿਹ ਦਾ ਫਸਟ ਬਰਥਡੇ ਸੀਗਾ, ਉਦੋਂ ਦੀ ਫੋਟੋ ਹੈ ਫਤਿਹ ਦੀ। ਤੇ ਆਹ ਜਿਹੜੀ ਫੋਟੋ ਹੈ ਇੱਥੇ ਫਤਿਹ ਹੋਣ ਵਾਲਾ ਸੀਗਾ, ਇਹ ਉਦੋਂ ਦੀ ਫੋਟੋ ਹੈ ਫਤਿਹ ਦੀ।